ਕਮੇਟੀ ਪੰਜਾਬ ਦੇ ਯਾਰੂ ਉਹਦੇ ਪੋਪਲਾਈਨਾਂ ਡੱਕੀਆਂ ਗਈਆਂ ਜੀ, ਪੋਪਲਾਈਨਾਂ। ਆਹ ਵੇਖੋ ਪ੍ਰਸ਼ਾਸਨ, ਗੰਦੀ ਕਰਤੂਤ ਪ੍ਰਸ਼ਾਸਨ ਦੀ, ਜਿੱਥੇ ਪ੍ਰਸ਼ਾਸਨ ਦੁਬਾਰਾ ਚੜ ਕੇ ਆ ਗਿਆ ਵਾ। ਇਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਪ੍ਰਸ਼ਾਸਨ ਤੇ ਕਿਸਾਨ ਆਹਮੋ ਸਾਹਮਣੇ ਹੋਣਗੇ। ਇਸ ਪਾਸੇ ਪ੍ਰਸ਼ਾਸਨ ਹੈ, ਇਸ ਪਾਸੇ ਕਿਸਾਨ। ਕੋਈ ਨਹੀਂ, ਕੋਈ ਨਹੀਂ ਵੀਰ ਜੀ, ਆਪਾਂ ਵੀਡੀਓ ਬਣਾਉਂਦੇ। ਆਹ ਵੇਖੋ ਇਧਰ ਪ੍ਰਸ਼ਾਸਨ ਤੇ ਪੁਲਿਸ ਆਹਮੋ ਸਾਹਮਣੇ ਹੋਣਗੇ। ਫੜ ਲਓ, ਫੜ ਲਓ, ਫੜ ਲਓ। ਆਹ ਵੇਖੋ ਹੁਣ, ਆਹ ਵੇਖੋ ਪੁਲਿਸ ਡਾਂਗਾਂ ਦੇ ਡਾਂਗਾਂ ਮਾਰੀ, ਡਾਂਗਾਂ ਪੁਲਿਸ। ਆ ਵੇਖੋ ਪੁਲਿਸ ਡਾਂਗ ਸੱਟਾ ਸ਼ੁਰੂ ਕਰਤਾ। ਆਵੇ ਪੁਲਿਸ ਨੇ ਡਾਂਗ ਸੱਟਾ ਕਰਤਾ ਸ਼ੁਰੂ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗਾਂ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗਾਂ ਜਿਹੜੀਆਂ ਪੁਲਿਸ ਨੇ। ਚਾਰੇ ਥੱਲੇ ਨੂੰ, ਥੱਲੇ ਤੇ ਥੱਲੇ ਤਾਰੇ ਨੂੰ ਕਰ, ਖਿੱਚ ਥੱਲੇ, ਖਿੱਚ ਥੱਲੇ ਨੂੰ। ਜ਼ਿਲ੍ਹਾ ਗੁਰਦਾਸਪੁਰ ਪਿੰਡ ਨੰਗਲ ਝੌਰ ਦੇ ਵਿੱਚ ਦੁਬਾਰਾ ਪ੍ਰਸ਼ਾਸਨ ਜਿਹੜਾ ਝੋਨਾ ਵਾਹ ਰਿਹਾ, ਜਿਹਦੇ ਖਾਦ ਦੇ ਖੇਤ ਦੇ ਕਿਸਾਨ ਦੇ ਪੈਸੇ ਨਹੀਂ ਪਏ। ਇੱਧਰੋਂ ਜਥੇਬੰਦੀ ਵਾਲੇ ਜਿਹੜੇ ਆਗੂ ਜਵੀਰ ਆ, ਉਹ ਡੱਕਣ ਜਾ ਰਹੇ ਆ ਜੀ। ਇਸ ਪਾਸੇ ਕਿਸਾਨ, ਇਸ ਪਾਸੇ ਕਿਸਾਨ ਆ, ਉਸ ਪਾਸੇ ਪੁਲਿਸ। ਆਹਮੋ ਸਾਹਮਣਾ ਪ੍ਰਸ਼ਾਸਨ ਪੁਲਿਸ ਵਾਲੇ ਹੋਣ ਲੱਗੇ ਆ। ਜੇਸੀਬੀ ਜਿਹੜੀਆਂ ਮਸ਼ੀਨਾਂ ਇਹਨਾਂ ਦੀਆਂ ਡੱਕੀਆਂ ਜਾਣਗੀਆਂ। ਆਹ ਤੁਸੀਂ ਵੇਖ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸੂਬਾ ਆਗੂ ਸੁਰਿੰਦਰ ਸਿੰਘ ਚੌਟਾਲਾ ਜੀ ਨਾਲ। ਮੁਰਦਾਬਾਦ, ਮੁਰਦਾਬਾਦ। ਹਾਂਜੀ ਪ੍ਰਧਾਨ ਜੀ, ਕੀ ਮਸਲਾ ਪੈ ਗਿਆ ਜੀ?
ਮਸਲਾ ਇਹ ਆ ਵੀ ਵਾਰ-ਵਾਰ ਮੀਟਿੰਗਾਂ ਲੱਗੀਆਂ ਇਹਨਾਂ ਦੇ ਨਾਲ, ਉਹ ਲਗਭਗ ਵੀਹ ਪੱਚੀ ਮੀਟਿੰਗਾਂ ਆਈ ਜੀ ਦੇ ਨਾਲ, ਡੀਸੀ ਦੇ ਨਾਲ ਲੱਗੀਆਂ, ਔਰ ਉਹਦੇ ਬਾਵਜੂਦ ਵੀ ਗੱਲਬਾਤ ਕਰਕੇ ਤੁਸੀਂ ਵਾਰਡ ਲੈ ਕੇ ਆਉਂਦੇ ਆ ਤੇ ਜਿਹੜੀਆਂ ਜ਼ਮੀਨਾਂ ਦਾ ਕੋਈ ਪੈਸਾ ਨਹੀਂ ਚੁੱਕਿਆ, ਉੱਥੇ ਆ ਕੇ ਝੋਨੇ ਵਾਹੀ ਜਾ ਰਹੇ ਆ।
ਠੀਕ ਠੀਕ ਹੈ ਜੀ।
ਅੱਜ ਫੇਰ ਅਜੇ ਦੋ ਤਿੰਨ ਦਿਨ ਹੋ ਗਏ ਮੀਟਿੰਗ ਲੱਗੀ ਡੀਸੀ ਨਾਲ, ਉੱਥੇ ਵੀ ਇਹ ਮੰਨਿਆ ਵੀ ਚਲੋ ਅਸੀਂ ਨਵੇਂ ਵਾਰਡ ਕਰਕੇ ਲਿਆਉਂਦੇ ਹਾਂ, ਫੇਰ ਵੜਾਂਗੇ।
ਹਾਂਜੀ।
ਪਰ ਆਹ ਵੱਡੇ ਪੱਧਰ ਤੇ ਫੋਰਸ ਦੇ ਨਾਲ ਮਸ਼ੀਨਾਂ ਇਹ ਲੈ ਕੇ ਆਏ ਆ ਤੇ ਇਹ ਜਿਹੜਾ ਵਾ ਅੱਜ ਫੇਰ ਲੱਗਿਆ।
ਬੂਟ ਪਾਈ ਫਿਰਦੇ ਹੋ।
ਅਸੀਂ ਵੀ ਫੈਸਲਾ ਕਰਕੇ, ਮੈਂ ਵੀ ਗੁਰਦਾਸਪੁਰ ਦੇ ਵਿੱਚ ਹੀ ਹਾਂ, ਫੈਸਲਾ ਕਰਕੇ ਤੇ ਅੱਗੇ ਨੂੰ ਵਧਣ ਡਏ ਆ। ਚਿੱਕੜ ਚੋਭਾ ਵਾ ਸਾਰਾ ਕੁਝ, ਜੁੱਤੀਆਂ ਜੱਤੀਆਂ ਲਾਈਆਂ ਤੇ ਝੋਨੇ ਦੇ ਵਿੱਚ ਜਿੱਥੇ ਲੱਗੀ ਆ ਮਸ਼ੀਨ ਉੱਥੇ ਜਾ ਕੇ ਰੋਕਾਂਗੇ।
ਠੀਕ।
ਇਹ ਕੀ ਕਰਦੇ ਆ ਉਹਦੇ ਨਾਲ ਜਿਹੜਾ ਪੂਰਾ ਜੋ ਵੀ ਹੈਗੀ ਹੈ ਗੱਲ।
ਹਾਂਜੀ, ਆ ਸਾਹਮਣੇ ਪੁਲਿਸ ਪ੍ਰਸ਼ਾਸਨ ਆ, ਵੇਖੋ ਤੇ।
ਕਿਉਂਕਿ ਜੋ ਹਾਕਮ ਧਿਰ ਕਰਦੀ ਪਈ ਆ, ਹਾਕਮ ਅੰਨ੍ਹਾ ਵੀ ਏ ਤੇ ਬੋਲਾ ਵੀ ਏ ਤੇ ਹੁਣ ਗੂੰਗਾ ਵੀ ਆ। ਬਿਲਕੁਲ ਕੇਂਦਰ ਦੇ ਅੱਗੇ ਗੋਡੇ ਟੇਕੇ ਆ ਤੇ ਰਲ ਮਿਲ ਕੇ ਖਿਚੜੀ ਪੱਕਦੀ ਪਈ ਆ। ਆ ਜਿਹੜਾ ਬਦਲਾਅ ਵਾਲਾ ਚਾਅ ਸੀ ਪੰਜਾਬ ਦੀ ਧਰਤੀ ਤੇ, ਉਹ ਬੜੇ ਸਾਲਾਂ ਦਾ ਲੱਥ ਗਿਆ ਆ, ਹੁਣ ਤੇ ਬਸ ਮਰ।